ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ Sarb Creation YouTube channel ਤੇ। ਜਿਹੜੀ ਅੱਜ ਦੀ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਵੀ ਜਿਹੜੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਕੁੰਡੇ ਕਿਵੇਂ ਬੰਦ ਕਰ ਸਕਦੇ ਹਾਂ। ਕੋਈ ਵੀ ਪ੍ਰੋਜੈਕਟ ਜਦੋਂ ਆਪਣਾ ਪੂਰਾ ਹੋ ਜਾਂਦਾ ਤਾਂ ਆਪਾਂ ਕੁੰਡੇ ਬੰਦ ਕਰਨੇ ਹੁੰਦੇ ਆ, ਤਾਂ ਜਿਹੜੇ ਸੌਖੇ ਤਰੀਕੇ ਨਾਲ ਕੁੰਡੇ ਕਿਵੇਂ ਬੰਦ ਕਰਨੇ ਅੱਜ ਮੈਂ ਇਹ ਤੁਹਾਨੂੰ ਦੱਸਾਂਗੀ। ਡਿਜ਼ਾਈਨ ਤੁਹਾਡਾ ਕੋਈ ਵੀ ਹੋਵੇ, ਜਿਵੇਂ ਇੱਥੇ ਮੈਂ ਇਸ ਤਰ੍ਹਾਂ ਸਿੱਧੀਆਂ ਸਲਾਈਆਂ ਬਣਾਈਆਂ, ਸਿਰਫ ਤੁਹਾਨੂੰ ਇਹ ਦੱਸਣ ਵਾਸਤੇ ਵੀ ਆਪਾਂ ਜਿਹੜੇ ਸਿਲਾਈ ਨਾਲ ਕੁੰਡੇ ਕਿਵੇਂ ਬੰਦ ਕਰਾਂਗੇ। ਤੁਸੀਂ ਕੋਈ ਵੀ ਡਿਜ਼ਾਈਨ ਬਣਾਇਆ ਹੋਊਗਾ ਜਾਂ ਇੱਥੇ ਉਲਟੇ ਸਿੱਧੇ ਦੀ ਬੁਣਾਈ ਕੀਤੀ ਹੋਊਗੀ ਜਾਂ ਦੋ ਸਿੱਧੇ ਦੋ ਉਲਟੇ ਇਸ ਤਰ੍ਹਾਂ ਦੀ ਬੁਣਾਈ ਕੀਤੀ ਹੋਊਗੀ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਤੁਸੀਂ ਡਿਜ਼ਾਈਨ ਬਣਾਇਆ ਹੋਊਗਾ, ਤਾਂ ਜਦੋਂ ਆਪਣਾ ਪ੍ਰੋਜੈਕਟ ਪੂਰਾ ਹੁੰਦਾ ਤਾਂ ਬਾਅਦ ਵਿੱਚ ਆਪਾਂ ਜਿਹੜੇ ਕੁੰਡੇ ਬੰਦ ਕਰਨੇ ਹੁੰਦੇ ਆ, ਤਾਂ ਸੌਖੇ ਤਰੀਕੇ ਨਾਲ ਜਿਹੜੇ ਕੁੰਡੇ ਆਪਾਂ ਇਸ ਤਰ੍ਹਾਂ ਬੰਦ ਕਰਾਂਗੇ। ਵੈਸੇ ਕਈ ਤਰੀਕਿਆਂ ਨਾਲ ਕੁੰਡੇ ਜਿਹੜੇ ਆਪਾਂ ਬੰਦ ਕਰ ਸਕਦੇ ਹਾਂ, ਸੂਈ ਨਾਲ ਵੀ ਕੁੰਡੇ ਬੰਦ ਕਰਦੇ ਹਾਂ ਆਪਾਂ, ਸਲਾਈਆਂ ਨਾਲ ਵੀ, ਕਈ ਤਰੀਕਿਆਂ ਨਾਲ ਕੁੰਡੇ ਬੰਦ ਕਰਦੇ ਹਾਂ। ਤੇ ਅੱਜ ਦਾ ਜਿਹੜਾ ਤਰੀਕਾ ਹੈ ਇਹ ਬਹੁਤ ਹੀ ਜ਼ਿਆਦਾ ਸੌਖਾ ਹੈ। ਜੇਕਰ ਤੁਸੀਂ ਬੁਣਾਈ ਦਾ ਕੰਮ ਸਿੱਖ ਰਹੇ ਆ ਤਾਂ ਜਿਹੜਾ ਤੁਹਾਡੇ ਲਈ ਇਹ ਕੁੰਡੇ ਬੰਦ ਕਰਨ ਦਾ ਤਰੀਕਾ ਬਹੁਤ ਹੀ ਜ਼ਿਆਦਾ ਆਸਾਨ ਹੋਵੇਗਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਕੁੰਡੇ ਬੰਦ ਕਰਨੇ। ਇਹ ਆਪਣੀ ਇਸ ਤਰ੍ਹਾਂ ਸਿੱਧੀ ਸਾਈਡ ਹੈ, ਤਾਂ ਹੁਣ ਆਪਾਂ ਕੀ ਕਰਾਂਗੇ, ਇਸ ਤਰ੍ਹਾਂ ਇਹ ਕੁੰਡਾ ਬਣਾ ਲੈਣਾ ਸਿੱਧਾ, ਫਿਰ ਅਗਲਾ ਕੁੰਡਾ ਵੀ ਆਪਾਂ ਬਣਾ ਲਾਂਗੇ ਸਿੱਧਾ। ਪਹਿਲਾਂ ਬਣਾਇਆ ਹੋਇਆ ਕੁੰਡਾ ਆਪਾਂ ਇਹ ਕੁੰਡੇ ਦੇ ਉੱਪਰ ਦੀ ਸੁੱਟ ਦਾਂਗੇ ਇਸ ਤਰ੍ਹਾਂ, ਠੀਕ ਹੈ। ਫਿਰ ਅਗਲਾ ਕੁੰਡਾ ਬਣਾ ਲੈਣਾ ਇਸ ਤਰ੍ਹਾਂ ਸਿੱਧਾ, ਇਸ ਤਰ੍ਹਾਂ। ਫਿਰ ਇਹ ਕੁੰਡਾ ਜਿਹੜਾ ਆਪਾਂ ਪਹਿਲਾਂ ਬਣਾਇਆ ਸੀ ਇਹਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਫਿਰ ਅਗਲਾ ਕੁੰਡਾ ਇਸੇ ਤਰ੍ਹਾਂ ਬਣਾ ਲੈਣਾ। ਜਦੋਂ ਆਪਾਂ ਇਸ ਤਰ੍ਹਾਂ ਕੁੰਡੇ ਬੰਦ ਕਰਦੇ ਹਾਂ ਤਾਂ ਜਿਹੜਾ ਆਪਾਂ ਨਾ ਤਾਂ ਜ਼ਿਆਦਾ ਇਹ ਲੂਜ਼ ਰੱਖਣੇ ਕੁੰਡੇ ਤੇ ਨਾ ਹੀ ਜ਼ਿਆਦਾ ਟਾਈਟ ਰੱਖਣੇ ਆ। ਫਿਰ ਇਸੇ ਤਰ੍ਹਾਂ ਇਹ ਕੁੰਡਾ ਇਸ ਕੁੰਡੇ ਦੇ ਉੱਪਰ ਦੀ ਸੁੱਟ ਦਾਂਗੇ ਇਸ ਤਰ੍ਹਾਂ, ਤਾਂ ਇਸ ਤਰ੍ਹਾਂ ਆਪਣੇ ਕੁੰਡੇ ਜਿਹੜੇ ਬੰਦ ਹੁੰਦੇ ਜਾਂਦੇ ਆ। ਫਿਰ ਅੱਗੇ ਉਸੇ ਤਰ੍ਹਾਂ ਫਿਰ ਅਗਲਾ ਕੁੰਡਾ ਬਣਾਵਾਂਗੇ, ਬਣਾਇਆ ਹੋਇਆ ਕੁੰਡਾ ਉੱਪਰ ਦੀ ਸੁੱਟ ਦਾਂਗੇ। ਫਿਰ ਅਗਲਾ ਕੁੰਡਾ ਬਣਾਵਾਂਗੇ, ਇਹ ਬਣਾਇਆ ਹੋਇਆ ਕੁੰਡਾ ਇਹਦੇ ਉੱਪਰ ਦੀ ਸੁੱਟ ਦਾਂਗੇ। ਫਿਰ ਉਸੇ ਤਰ੍ਹਾਂ ਅਗਲਾ ਕੁੰਡਾ ਬਣਾ ਲਾਂਗੇ, ਇਹ ਕੁੰਡਾ ਦੇ ਉੱਪਰ ਦੀ ਸੁੱਟ ਦਾਂਗੇ। ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਬੰਦ ਕਰ ਲੈਣੇ। ਬਹੁਤ ਹੀ ਸੌਖਾ ਤਰੀਕਾ ਇਸ ਤਰ੍ਹਾਂ ਕੁੰਡੇ ਬੰਦ ਕਰਨ ਦਾ। ਫਿਰ ਉਸੇ ਤਰ੍ਹਾਂ ਫਿਰ ਅਗਲਾ ਕੁੰਡਾ ਇਸ ਤਰ੍ਹਾਂ ਬਣਾ ਲੈਣਾ, ਫਿਰ ਇਹ ਕੁੰਡਾ ਇਹਦੇ ਉੱਪਰ ਦੀ ਸੁੱਟ ਦੇਣਾ। ਬਸ ਆਪਾਂ ਇਸ ਗੱਲ ਦਾ ਧਿਆਨ ਰੱਖਣਾ, ਜਿਹੜਾ ਆਪਣਾ ਹੱਥ ਹੈ ਨਾ ਤਾਂ ਜ਼ਿਆਦਾ ਟਾਈਟ ਰੱਖਣਾ ਇੱਥੇ, ਨਾ ਜ਼ਿਆਦਾ ਲੂਜ਼ ਹੀ ਰੱਖਣਾ।
ਜੇਕਰ ਆਪਾਂ ਇਸ ਤਰ੍ਹਾਂ ਜ਼ਿਆਦਾ ਟਾਈਟ ਕੁੰਡੇ ਜਿਹੜੇ ਆਪਣੇ ਬੰਦ ਕਰਾਂਗੇ ਤਾਂ ਜਿਹੜਾ ਆਪਣਾ ਇੱਥੇ ਡਿਜ਼ਾਈਨ ਹੈ ਜਾਂ ਕੋਈ ਬਾਰਡਰ ਹੈ ਕੋਈ, ਤਾਂ ਇਸ ਤਰ੍ਹਾਂ ਇਕੱਠਾ ਹੋ ਜਾਂਦਾ। ਇਸ ਤਰ੍ਹਾਂ ਹੁਣ ਕਿੰਨੀ ਸੋਹਣੀ ਆਪਣੀ ਇਹ ਜਿਹੜੀ ਉੱਪਰ ਕਿਨਾਰੀ ਬਣ ਕੇ ਆਉਂਦੀ ਹੈ। ਇਸੇ ਤਰ੍ਹਾਂ ਕਰਕੇ ਸਾਰੇ ਕੁੰਡੇ ਆਪਾਂ ਬੰਦ ਕਰਦੇ ਜਾਣਾ ਇਸ ਤਰ੍ਹਾਂ। ਫਿਰ ਅਗਲਾ ਕੁੰਡਾ ਬਣਾਇਆ, ਪਹਿਲਾਂ ਵਾਲਾ ਕੁੰਡਾ ਇਹਦੇ ਉੱਪਰ ਦੀ ਸੁੱਟ ਦੇਣਾ, ਫਿਰ ਅਗਲਾ ਕੁੰਡਾ ਬਣਾਉਣਾ, ਇਹ ਕੁੰਡਾ ਇਹਦੇ ਉੱਪਰ ਦੀ ਸੁੱਟ ਦੇਣਾ, ਫਿਰ ਅਗਲਾ ਕੁੰਡਾ ਬਣਾਉਣਾ, ਇਹ ਕੁੰਡਾ ਇਹਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਫਿਰ ਅਗਲਾ ਕੁੰਡਾ ਬਣਾ ਕੇ ਪਹਿਲਾਂ ਬਣਾਇਆ ਹੋਇਆ ਕੁੰਡਾ ਦੇ ਉੱਪਰ ਦੀ ਸੁੱਟ ਦਾਂਗੇ ਇਸ ਤਰ੍ਹਾਂ। ਫਿਰ ਅਗਲਾ ਕੁੰਡਾ ਬਣਾ ਕੇ ਇਹ ਕੁੰਡਾ ਦੇ ਉੱਪਰ ਦੀ ਸੁੱਟ ਦਾਂਗੇ ਇਸ ਤਰ੍ਹਾਂ। ਫਿਰ ਅਗਲਾ ਕੁੰਡਾ ਬਣਾ ਕੇ ਇਹ ਕੁੰਡਾ ਦੇ ਉੱਪਰ ਦੀ ਸੁੱਟ ਦਾਂਗੇ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਲਾਸਟ ਤੱਕ ਆਪਾਂ ਇਸੇ ਤਰ੍ਹਾਂ ਹੀ ਕੁੰਡੇ ਬੰਦ ਕਰਦੇ ਜਾਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਹੁਣ ਜਿਹੜਾ ਆਪਣਾ ਲਾਸਟ ਵਾਲਾ ਕੁੰਡਾ ਰਹਿ ਗਿਆ, ਇਹਦੇ ਵਿੱਚ ਦੀ ਹੁਣ ਆਪਾਂ ਨੋਟ ਲਗਾ ਦੇਣੀ ਆ। ਇਸ ਤਰ੍ਹਾਂ ਕਰਕੇ ਆਪਾਂ ਥਰੈਡ ਆ ਜਿਹੜਾ ਇੱਥੋਂ ਕੱਟ ਲੈਣਾ ਤੇ ਬਾਅਦ ਵਿੱਚ ਇਹਦੇ ਵਿੱਚ ਦੀ ਜਿਹੜਾ ਨੋਟ ਲਗਾ ਦੇਣੀ ਹੈ। ਜਿਵੇਂ ਇੱਥੇ ਮੈਂ ਇਸ ਤਰ੍ਹਾਂ ਇਹ ਗੋਲੇ ਨੂੰ ਵਿੱਚ ਦੀ ਕੱਢ ਲੈਣੀ ਹੈ ਤੇ ਇੱਥੇ ਆਪਣੀ ਨੋਟ ਲਗਾ ਦੇਣੀ। ਇਸ ਤਰ੍ਹਾਂ ਸਾਰੇ ਕੁੰਡੇ ਆਪਣੇ ਬੰਦ ਹੋ ਗਏ, ਤਾਂ ਜਿਹੜੇ ਉੱਪਰ ਇਸ ਤਰ੍ਹਾਂ ਬਹੁਤ ਹੀ ਸੋਹਣੀ ਕਿਨਾਰੀ ਬਣ ਕੇ ਆਉਂਦੀ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਕੁੰਡੇ ਬੰਦ ਹੁੰਦੇ ਇਸ ਤਰ੍ਹਾਂ ਤੇ ਬਹੁਤ ਹੀ ਆਸਾਨ ਹੈ। ਜੇਕਰ ਤੁਸੀਂ ਕਾਰਡੀਗਨ ਦਾ ਮੋਢਾ ਬਣਾ ਰਹੇ ਹੋ ਜਾਂ ਬਾਰਡਰ ਬੰਦ ਕਰਨਾ, ਟੌਪ ਡਾਊਨ ਸਵੈਟਰ ਬਣਾ ਰਹੇ ਹਾਂ, ਨੀਚੇ ਆਪਾਂ ਬਾਰਡਰ ਦੇ ਕੁੰਡੇ ਜਿਹੜੇ ਬੰਦ ਕਰਨੇ ਆ, ਬਾਹਾਂ ਦੇ ਕੁੰਡੇ ਬੰਦ ਕਰਨੇ ਆ, ਤਾਂ ਜਦੋਂ ਆਪਾਂ ਇਸ ਤਰ੍ਹਾਂ ਕੁੰਡੇ ਬੰਦ ਕਰਦੇ ਹਾਂ ਤਾਂ ਇਸ ਤਰ੍ਹਾਂ ਆਪਣੀ ਕਿਨਾਰੀ ਬਣ ਕੇ ਆ ਜਾਂਦੀ ਹੈ। ਬਸ ਆਪਾਂ ਇਸ ਗੱਲ ਦਾ ਧਿਆਨ ਰੱਖਣਾ, ਜਿਹੜਾ ਆਪਾਂ ਕੁੰਡੇ ਨਾ ਤਾਂ ਜ਼ਿਆਦਾ ਟਾਈਟ ਬੰਦ ਕਰਨੇ ਤੇ ਨਾ ਹੀ ਜ਼ਿਆਦਾ ਲੂਜ਼। ਬਾਕੀ ਤੁਹਾਨੂੰ ਕੁੰਡੇ ਜਿਹੜਾ ਇਹ ਬੰਦ ਕਰਨ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।